ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਪੜ੍ਹਦੇ ਹਾਂ ਕਹਾਣੀ ਧੀਆਂ ਦੇ ਲੇਖ ਭਾਗ 70। ਮਨਜੀਤ ਨੇ ਰਿੰਪੀ ਨਾਲ ਗੱਲ ਕਰਨ ਤੋਂ ਬਾਅਦ ਆਕੇ ਖੁਸ਼ੀ ਨੂੰ ਗਲਵੱਕੜੀ ਵਿੱਚ ਲੈ ਕੇ ਬਹੁਤ ਪਿਆਰ ਦਿੱਤਾ। ਮਨਜੀਤ: ਖੁਸ਼ੀ ਧੀਏ, ਬਹੁਤ ਵਧੀਆ ਫੈਸਲਾ ਲਿਆ। ਬਹੁਤਿਆਂ ਦੇ ਕਰਮਾਂ ਵਿੱਚ ਦੋ ਸੰਜੋਗ ਲਿਖੇ ਹੁੰਦੇ ਨੇ। ਕਈ ਵਾਰ ਕੋਈ ਪਿਛਲੇ ਜਨਮ ਦਾ ਵਾਧਾ ਘਾਟਾ ਹੁੰਦਾ ਜੋ ਪਰਮਾਤਮਾ ਪੂਰਾ ਕਰਦਾ। ਮੇਰਾ ਪੁੱਤ, ਹੁਣ ਤੂੰ ਖੁਸ਼ ਰਿਹਾ ਕਰ। ਖੁਸ਼ੀ: ਹਾਂਜੀ ਮੰਮਾ। ਗੁਰੀ ਨੇ ਰਸੋਈ ਵਿੱਚੋਂ ਆਉਂਦੇ ਸਭ ਕੁਝ ਸੁਣ ਲਿਆ। ਉਸਨੇ ਵੀ ਆਉਂਦੇ ਗੁਰੀ ਨੂੰ ਗਲੇ ਮਿਲ ਕੇ ਵਧਾਈਆਂ ਦਿੱਤੀਆਂ। ਮਨਜੀਤ ਨੇ ਬਲਵਿੰਦਰ ਨੂੰ ਵੀ ਦੱਸ ਦਿੱਤਾ। ਬਲਵਿੰਦਰ ਇੰਨਾ ਖੁਸ਼ ਹੋਇਆ ਕਿ ਉਹਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਗੁਰੀ ਮਜ਼ਾਕ ਕਰਨ ਲੱਗੀ ਕਿ ਡੈਡੀ, ਹਾਲੇ ਥੋੜ੍ਹਾ ਖੁਸ਼ੀ ਦੀ ਵਿਦਾਈ ਹੋਣੀ ਆ, ਤੁਸੀਂ ਹੁਣੇ ਹੀ ਦਿਲ ਘਟਾਈ ਜਾਂਦੇ ਹੋ। ਬਲਵਿੰਦਰ: ਉਹ ਨਹੀਂ ਪੁੱਤ, ਮੈਂ ਤਾਂ ਬਹੁਤ ਖੁਸ਼ ਆਂ। ਬਲਵਿੰਦਰ ਖੁਸ਼ੀ ਨੂੰ ਕੋਲ ਜਾ ਕੇ ਉਹਦੇ ਸਿਰ 'ਤੇ ਹੱਥ ਰੱਖ ਕੇ ਕਹਿਣ ਲੱਗਿਆ, ਧੀਏ, ਬਹੁਤ ਵਧੀਆ ਫੈਸਲਾ ਲਿਆ। ਪਰਮਾਤਮਾ ਮੇਰੀ ਖੁਸ਼ੀ ਦੇ ਜੀਵਨ ਵਿੱਚ ਖੁਸ਼ੀਆਂ ਹੀ ਰਹਿਣ, ਕਦੇ ਦੁੱਖ ਨਾ ਆਵੇ ਮੇਰੀ ਧੀ ਦੀ ਜ਼ਿੰਦਗੀ ਵਿੱਚ। ਅੱਜ ਬਲਵਿੰਦਰ ਤੇ ਮਨਜੀਤ ਹੋਣੀ ਸਾਰੇ ਜਾਣੇ ਬਹੁਤ ਖੁਸ਼ ਸੀ। ਉੱਧਰ ਸੁਖਦੀਪ ਨੂੰ ਹਫ਼ਤਾ ਹੋ ਗਿਆ ਸੀ ਖੁਸ਼ੀ ਦੇ ਮੈਸੇਜ ਦਾ ਇੰਤਜ਼ਾਰ ਕਰਦੇ ਨੂੰ, ਪਰ ਖੁਸ਼ੀ ਦਾ ਰਿਪਲਾਈ ਨਹੀਂ ਆਇਆ। ਸੁਖਦੀਪ ਆਪਣੇ ਆਪ ਨੂੰ ਕੋਸਣ ਲੱਗਾ ਕਿ ਕਿਉਂ ਮੈਂ ਬਿਨਾਂ ਸੋਚੇ ਸਮਝੇ ਖੁਸ਼ੀ ਨੂੰ ਆਪਣੇ ਦਿਲ ਦਾ ਹਾਲ ਸੁਣਾ ਦਿੱਤਾ। ਮੈਨੂੰ ਪਤਾ ਸੀ ਉਹ ਰਾਜਵੰਤ ਦੀ ਜਗ੍ਹਾ ਕਿਸੇ ਹੋਰ ਬਾਰੇ ਨਹੀਂ ਸੋਚ ਸਕਦੀ। ਮੈਂ ਖੁਸ਼ੀ ਨੂੰ ਬਹੁਤ ਤਕਲੀਫ਼ ਦਿੱਤੀ, ਖੁਸ਼ੀ ਮੇਰੇ ਨਾਲ ਪੱਕਾ ਨਾਰਾਜ਼ ਹੋ ਗਈ। ਇਹੀ ਸੋਚ ਉਹ ਖੁਸ਼ੀ ਨੂੰ ਫੋਨ ਲਾ ਲੈਂਦਾ ਕਿ ਉਹਦੇ ਨਾਲ ਗੱਲ ਕਰਕੇ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦਾ। ਸੁੱਖ ਦਾ ਨੰਬਰ ਦੇਖ ਖੁਸ਼ੀ ਫੋਨ ਨਹੀਂ ਚੁੱਕਦੀ।
ਫਿਰ ਉਹ ਨਰਿੰਦਰ ਤੋਂ ਗੁਰੀ ਦਾ ਨੰਬਰ ਲੈ ਕੇ ਫ਼ੋਨ ਕਰਦਾ। ਗੁਰੀ ਦੇ ਫ਼ੋਨ ਚੁੱਕਦੇ ਸਾਰ ਹੀ ਸੁਖਦੀਪ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਂਦਾ, ਫਿਰ ਹਾਲ ਚਾਲ ਪੁੱਛਦਾ ਤੇ ਗੁਰੀ ਨੂੰ ਕਹਿੰਦਾ, ਭੈਣੇ ਖੁਸ਼ਪ੍ਰੀਤ ਨਾਲ ਗੱਲ ਕਰਾ ਦਿਓ, ਖੁਸ਼ੀ ਮੇਰੇ ਨਾਲ ਨਾਰਾਜ਼ ਏ, ਮੇਰਾ ਫ਼ੋਨ ਨਹੀਂ ਚੁੱਕਦੀ। ਗੁਰੀ ਹੱਸਦੇ ਹੋਏ, ਫਿਰ ਔਖਾ ਭਰਾਵਾ। ਉਹ ਨਹੀਂ ਗੱਲ ਕਰਦੀ ਜੇ ਗੁੱਸੇ ਹੋਵੇ। ਸੁਖਦੀਪ, ਜੀ ਠੀਕ ਭੈਣੇ। ਗੁਰੀ, ਉਹ ਵੈਸੇ ਹੀ ਕਿਹਾ, ਲੈ ਗੱਲ ਕਰ ਖੁਸ਼ੀ ਨਾਲ। ਗੁਰੀ ਨੇ ਖੁਸ਼ੀ ਨੂੰ ਫ਼ੋਨ ਦੇ ਕੇ ਗੱਲ ਕਰ ਲਾ ਸੁਖਦੀਪ ਨਾਲ। ਖੁਸ਼ੀ, ਮੈਂ ਨਹੀਂ ਕਰਨੀ ਗੱਲ। ਗੁਰੀ ਨੇ ਧੱਕੇ ਨਾਲ ਖੁਸ਼ੀ ਨੂੰ ਫ਼ੋਨ ਦੇ ਦਿੱਤਾ, ਪਰ ਖੁਸ਼ੀ ਕੁਝ ਨਾ ਬੋਲੀ। ਸੁਖਦੀਪ, ਗਲਤੀ ਹੋ ਗਈ ਖੁਸ਼ੀ, ਮਾਫ਼ ਕਰ ਦੇ ਯਾਰ। ਖੁਸ਼ੀ ਕੁਝ ਨਾ ਬੋਲੀ। ਸੁਖਦੀਪ, ਕੁਝ ਤਾਂ ਬੋਲ ਖੁਸ਼ੀ, ਮੇਰੇ ਤੋਂ ਤੇਰੀ ਨਾਰਾਜ਼ਗੀ ਨਹੀਂ ਝੱਲ ਹੁੰਦੀ। ਖੁਸ਼ੀ, ਕੀ ਬੋਲਾਂ, ਛੱਡਿਆ ਮੈਨੂੰ ਬੋਲਣ ਜੋਗੀ। ਸੁਖਦੀਪ, ਮਾਫ਼ੀ। ਖੁਸ਼ੀ, ਸੁੱਖ ਤੈਨੂੰ ਆਪਣੀ ਦੋਸਤੀ ਚੰਗੀ ਨਹੀਂ ਲੱਗਦੀ ਸੀ? ਘਰਦਿਆਂ ਨੇ ਮੇਰਾ ਵਿਆਹ ਕਰਨਾ ਸੀ ਜਿੱਥੇ ਮਰਜ਼ੀ ਕਰਦੇ, ਤੂੰ ਕਿਉਂ ਵਿੱਚ ਆਇਆ? ਤੈਂ ਆਪਣੇ ਬਾਰੇ ਕੁਝ ਨਹੀਂ ਸੋਚਿਆ, ਤੇਰੇ ਵੀ ਕੁਝ ਸੁਪਨੇ ਹੋਣਗੇ। ਸੁਖਦੀਪ, ਮੇਰਾ ਹਰ ਸੁਪਨਾ, ਹਰ ਅਹਿਸਾਸ ਤੇਰੇ ਨਾਲ ਆ ਖੁਸ਼ੀ। ਪਰ ਖੁਸ਼ੀ ਜੇ ਤੇਰਾ ਮਨ ਨਹੀਂ ਵਿਆਹ ਕਰਾਉਣ ਦਾ, ਆਪਾਂ ਫਿਰ ਵੀ ਦੋਸਤ ਰਹਾਂਗੇ। ਖੁਸ਼ੀ, ਮੈਂ ਅੱਜ ਤੱਕ ਤੇਰੇ ਤੋਂ ਬਗੈਰ ਕਿਸੇ ਹੋਰ ਬਾਰੇ ਨਹੀਂ ਸੋਚ ਸਕਿਆ। ਬਹੁਤ ਔਖਾ ਹੁੰਦਾ, ਇਸ ਲਈ ਮੈਂ ਤੈਨੂੰ ਕਦੇ ਨਹੀਂ ਕਹਿ ਸਕਦਾ ਰਾਜਵੰਤ ਨੂੰ ਭੁੱਲ ਕੇ ਕਿਸੇ ਹੋਰ ਬਾਰੇ ਸੋਚ। ਖੁਸ਼ੀ, ਪੱਕਾ? ਸੁਖਦੀਪ, ਜਮਾਂ ਪੱਕਾ ਵਾਲਾ ਵਾਅਦਾ। ਖੁਸ਼ੀ, ਮੈਂ ਤੈਨੂੰ ਰੁਕ ਕੇ ਫ਼ੋਨ ਲਾਉਂਦਾ, ਕਿਸੇ ਦਾ ਫ਼ੋਨ ਆਉਂਦਾ ਮੈਨੂੰ। ਖੁਸ਼ੀ ਦਾ ਫ਼ੋਨ ਕੱਟਣ ਤੋਂ ਬਾਅਦ ਸੁਖਦੀਪ ਦੂਜੀ ਕਾਲ 'ਤੇ ਹੈਲੋ ਕਹਿੰਦਾ ਤਾਂ ਅੱਗੋਂ ਰਿੰਪੀ ਆਪਣੇ ਬਾਰੇ ਦੱਸ ਕੇ ਸੁਖਦੀਪ ਦਾ ਹਾਲ ਚਾਲ ਪੁੱਛਦੀ ਆ। ਸੁਖਦੀਪ ਨੇ ਦੋਵਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਪਰਿਵਾਰ ਦਾ ਹਾਲ ਚਾਲ ਪੁੱਛਿਆ। ਰਿੰਪੀ, ਵਧੀਆ ਇੱਧਰ ਵੀ ਸਭ। ਹਾਂਜੀ ਜੀਜਾ ਜੀ ਨੇ ਮੈਨੂੰ ਨਰਿੰਦਰ ਵੀਰੇ ਨੇ ਦੱਸਿਆ ਸੀ ਤੁਸੀਂ ਮੇਰੇ ਨਾਲ ਗੱਲ ਕਰਨੀ ਆ।
ਰਿੰਪੀ ਹੋਣੀ ਦੋਵੇਂ ਹੀ ਸੁਖਦੀਪ ਕਹਿਣ ਲੱਗੇ, ਤੈਨੂੰ ਪਤਾ ਸੁੱਖ ਤੂੰ ਸਾਰੀ ਉਮਰ ਖੁਸ਼ੀ ਦਾ ਸਾਥ ਦੇਵੋਗੇ, ਰਾਜਪ੍ਰੀਤ ਦਾ ਵੀ ਖਿਆਲ ਰੱਖੇਂਗਾ। ਬਸ ਇੱਕੋ ਗੱਲ ਆ ਕਿ ਖੁਸ਼ਪ੍ਰੀਤ ਸ਼ਾਇਦ ਰਾਜਵੰਤ ਨੂੰ ਕਦੇ ਭੁੱਲ ਨਹੀਂ ਸਕਦੀ। ਪਤਾ ਨਹੀਂ ਖੁਸ਼ਪ੍ਰੀਤ ਕਦੋਂ ਤੈਨੂੰ ਅਪਣਾਊਗੀ। ਬਸ ਇਹਨਾਂ ਗੱਲਾਂ ਦਾ ਧਿਆਨ ਰੱਖੀਂ। ਰੱਬ ਕਰੇ ਤੁਹਾਡਾ ਦੋਵਾਂ ਦਾ ਜੀਵਨ ਪਿਆਰ ਤੇ ਖੁਸ਼ੀਆਂ ਭਰਿਆ ਬਣਾ ਰਹੇ ਹਮੇਸ਼ਾ। ਸੁਖਦੀਪ: ਜੀਜਾ ਜੀ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ। ਮੈਂ ਕਦੇ ਵੀ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿਊਂਗਾ। ਮੈਂ ਹੁਣ ਵੀ ਖੁਸ਼ੀ ਨੂੰ ਇਹੀ ਸਮਝਾਉਂਦਾ ਸੀ, ਪਰ ਪਹਿਲਾਂ ਤੁਸੀਂ ਹੁਣ ਉਹਦੇ ਨਾਲ ਗੱਲ ਕਰ ਲਓ। ਸੁੱਖ ਨਾਲ ਉਹ ਦੋਵੇਂ ਵਾਹਵਾ ਟਾਈਮ ਗੱਲਾਂ ਕਰੀ ਗਏ ਤੇ ਬਾਅਦ ਵਿੱਚ ਬਲਵਿੰਦਰ ਨਾਲ ਗੱਲ ਕਰਕੇ ਕਿਹਾ ਕਿ ਮਾਸੜ ਜੀ, ਤੁਸੀਂ ਸੁੱਖ ਦੇ ਪਰਿਵਾਰ ਨਾਲ ਰਿਸ਼ਤੇ ਦੀ ਗੱਲ ਕਰ ਲਵੋ, ਬਹੁਤ ਚੰਗਾ ਮੁੰਡਾ, ਜੇ ਉਹਦੇ ਪਰਿਵਾਰ ਵਾਲੇ ਮੰਨਦੇ ਆ ਤਾਂ ਰੋਕਾ ਕਰ ਲਿਓ। ਫਿਰ ਜਦੋਂ ਸੁੱਖ ਦੇ ਪੰਜਾਬ ਆਉਣ ਦੇ ਵਿਆਹ ਦਾ ਪ੍ਰੋਗਰਾਮ ਰੱਖ ਲਿਓ। ਫਿਰ ਰਿੰਪੀ ਨੇ ਖੁਸ਼ਪ੍ਰੀਤ ਨੂੰ ਕਿਹਾ, ਤੇਰੇ ਭਾਜੀ ਵੱਲੋਂ ਸਭ ਕੁਝ ਠੀਕ ਆ, ਬਸ ਹੁਣ ਤੂੰ ਸੁੱਖ ਨੂੰ ਵਿਆਹ ਲਈ ਹਾਂ ਕਰ ਦੇ। ਖੁਸ਼ੀ: ਹਾਂਜੀ ਭੈਣ। ਰਿੰਪੀ ਕਿੰਨਾ ਹੀ ਟਾਈਮ ਖੁਸ਼ੀ ਨਾਲ ਗੱਲ ਕਰੀ ਗਈ। ਕਈ ਗੱਲਾਂ ਉਹ ਰਾਜਵੰਤ ਵਾਂਗ ਹੀ ਖੁਸ਼ੀ ਨੂੰ ਸਮਝਾਈ ਗਈ। ਖੁਸ਼ੀ: ਭੈਣੇ, ਅੱਜ ਤਾਂ ਤੁਸੀਂ ਰਾਜਵੰਤ ਵਾਂਗ ਗੱਲਾਂ ਕਰਦੇ ਓ, ਇੱਦਾਂ ਹੀ ਮੈਨੂੰ ਸਮਝਾਉਣ ਲੱਗਦੇ ਸੀ। ਆਪਣੀ ਗੱਲ ਮਨਵਾ ਕੇ ਹਟਦੇ ਸੀ। ਜਦੋਂ ਤੁਸੀਂ ਸਾਰੇ ਜਾਣੇ ਸੋਚਦੇ, ਮੇਰੇ ਭਲੇ ਦਾ ਸੋਚਦੇ। ਬਸ ਮੇਰਾ ਹੀ ਮਨ ਨਹੀਂ ਸੀ ਮੰਨਦਾ ਭੈਣੇ, ਪਤਾ ਨਹੀਂ ਕਿਉਂ ਲੱਗਦਾ ਕਿ ਸੁੱਖ ਲਈ ਇਹ ਠੀਕ ਨਹੀਂ। ਰਿੰਪੀ: ਬਸ ਹੁਣ ਕੁਝ ਨਹੀਂ ਸੋਚਣਾ, ਆਪਣਾ ਤੇ ਰਾਜਪ੍ਰੀਤ ਦਾ ਖਿਆਲ ਰੱਖਣਾ। ਚੱਲ ਹੁਣ ਆਪਾਂ ਕੱਲ੍ਹ ਨੂੰ ਗੱਲ ਕਰਦੇ ਆਂ, ਹੁਣ ਮੈਂ ਰਾਤ ਦੀ ਰੋਟੀ ਬਣਾਉਣੀ ਆ। ਖੁਸ਼ੀ: ਹਾਂਜੀ ਭੈਣ, ਬਣਾ ਲਓ ਤੁਸੀਂ ਰੋਟੀ ਤੇ ਫੋਨ ਕੱਟ ਦਿੱਤਾ। ਖੁਸ਼ੀ ਨੇ ਬਾਅਦ ਵਿੱਚ ਸੁੱਖ ਨੂੰ ਮੈਸੇਜ ਕਰਨ ਲੱਗੀ। ਖੁਸ਼ੀ: ਹਾਂਜੀ, ਹੈਲੋ। ਇਹੋ ਜਿਹਾ ਕੀ ਮੇਰੇ ਵਿੱਚ ਸਾਰੇ ਪਰਿਵਾਰ 'ਤੇ ਜਾਦੂ ਕੀਤਾ, ਸਾਰੇ ਤੇਰੀ ਗੱਲ ਮੰਨਦੇ ਆ। ਕਰਤੀ ਮੈਂ ਰਿੰਪੀ ਭੈਣ ਨੂੰ ਹਾਂ। ਉਸ ਤੋਂ ਬਾਅਦ ਖੁਸ਼ੀ ਨੇ ਰਸੋਈ ਆਪਣੀ ਮੰਮੀ ਨੂੰ ਵੀ ਦੱਸ ਦਿੱਤਾ ਕਿ ਮੈਂ ਸੁੱਖ ਨੂੰ ਵਿਆਹ ਲਈ ਹਾਂ ਕਹਿ ਦਿੱਤੀ। ਮਨਜੀਤ: ਬਹੁਤ ਵਧਾਈਆਂ ਪੁੱਤ, ਤੂੰ ਬਹੁਤ ਵਧੀਆ ਖੁਸ਼ਖਬਰੀ ਸੁਣਾਈ।
ਮਨਜੀਤ ਨੇ ਹਾਲ ਵਿੱਚ ਜਾ ਕੇ ਸਭ ਨੂੰ ਦੱਸ ਦਿੱਤਾ।